ਅੱਜਕੱਲ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਹਨ ਕਿ ਚੋਰ ਦਿਨ ਦਿਹਾੜੇ ਸੀਸੀਟੀਵੀ ਕੈਮਰੇ ਦੇ ਸਾਹਮਣੇ ਵੀ ਚੋਰੀ ਕਰਨੋਂ ਨਹੀਂ ਟਲਦੇ। ਅਜਿਹੀਆਂ ਵਾਰਦਾਤਾਂ ਤੋਂ ਇਹੀ ਲੱਗਦਾ ਹੈ ਕਿ ਚੋਰਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ ਰਿਹਾ। ਸੀਸੀਟੀਵੀ ਦੀਆਂ ਇਹ ਤਸਵੀਰਾਂ ਗੁਰਦਾਸਪੁਰ ਦੇ ਪਿੰਡ ਔਲਖ ਦੀਆਂ ਹਨ, ਜਿੱਥੇ ਇੱਕ ਸੀਮਟ ਅਤੇ ਹਾਰਡਵੇਅਰ ਦੀ ਦੁਕਾਨ ਤੇ ਦੋ ਚੋਰਾਂ ਵੱਲੋਂ ਲੈਪਟਾਪ ਤੇ ਕੈਸ਼ ਚੋਰੀ ਕਰ ਲਿਆ ਗਿਆ ਹੈ। ਪੀੜਤ ਦੁਕਾਨਦਾਰਾਂ ਨੇ ਇਸ ਘਟਨਾ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਅਤੇ ਸੀਸੀਟੀਵੀ ਦੀ ਫੁਟੇਜ ਵੀ ਦਿਖਾਈ, ਪਰ ਪੁਲਿਸ ਵੱਲੋਂ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ। ਪੁਲਿਸ ਦਾ ਕਹਿਣਾ ਹੈ ਕਿ ਅਜਿਹਾ ਕੋਈ ਮਾਮਲਾ ਉਹਨਾਂ ਵੱਲੋਂ ਦਰਜ ਨਹੀਂ ਕੀਤਾ ਗਿਆ ਹੈ।
ਮੈਂ ਇੱਥੇ ਦੁਕਾਨ ਤੇ, ਮਤਲਬ ਘਰ ਨਾਲ ਮੈਂ ਦੁਕਾਨ ਹੈ ਮੇਰੀ, ਇੱਥੇ ਮੈਂ ਰਹਿਣਾ। ਮੇਰੇ ਚੌਵੀ ਤਰੀਕ ਨੂੰ ਕੱਲ੍ਹ ਦੁਪਹਿਰੇ ਇੱਕ ਵਜੇ ਮਤਲਬ ਦੋ ਬੰਦੇ ਆਏ ਜੋ ਸਮਾਨ ਇੱਥੋਂ ਕੋ ਚੋਰੀ ਕਰਕੇ ਚਲੇ ਗਏ। ਅਸੀਂ ਇੱਥੇ ਲਾਗੇ ਲੈਂਟਰ ਪੈ ਰਹੇ, ਉੱਥੇ ਰਹਿ ਰਹੇ ਸੀ। ਜਦੋਂ ਆਣ ਕੇ ਆਪਾਂ ਦੇਖਿਆ ਤੇ ਸਾਡੇ ਚੋਰੀ ਹੋਈ, ਤੇ ਅਸੀਂ ਨੇ ਕੈਮਰੇ ਲੱਗੇ ਹੋਏ ਸੀ, ਦੇਖਿਆ ਕਿ ਦੋ ਬੰਦੇ ਇੱਥੇ ਚੋਰੀ ਕਰਕੇ ਗਏ ਆ। ਅਸੀਂ ਇੱਥੋਂ ਤੁਰੰਤ ਜਾ ਕੇ ਹਰਚੋਵਾਲ ਚੌਂਕੀ ਰਿਪੋਰਟ ਦੇਣ ਗਏ ਕਿ ਸਾਡੇ ਘਰ ਇੱਦਾਂ ਚੋਰੀ ਹੋ ਗਈ ਆ। ਉਹਨਾਂ ਨੂੰ ਜਾ ਕੇ ਦੱਸਿਆ ਕਿ ਉਹਨਾਂ ਨੂੰ ਮਤਲਬ ਵੀਡੀਓ ਦਿਖਾਈਆਂ। ਉਹਨਾਂ ਦਾ ਗਾੜੀਓਂ ਆਇਆ ਕਿ ਤੁਸੀਂ ਇਹਨਾਂ ਦੇ ਵੀਡੀਓ ਲਿਆਣ ਕੇ ਮਤਲਬ ਇਹਨਾਂ ਦੀ ਜੋ ਵੀ ਕਾਰਵਾਈ ਇਹਨਾਂ ਦਾ ਪਤਾ ਕਰਕੇ ਸਾਨੂੰ ਦੱਸੋ ਤੇ ਅਸੀਂ ਫਿਰ ਇਹਨਾਂ ਤੇ ਕਾਰਵਾਈ ਕਰਾਂਗੇ। ਸਮਾਨ ਇੱਕ ਲੈਪਟਾਪ ਸੀ, ਮੋਬਾਈਲ ਦੀ ਬੈਟਰੀ ਸੀ, ਥੋੜ੍ਹਾ ਕੈਸ਼ ਸੀ, ਉਹ ਲੈ ਗਏ ਆ। ਮਤਲਬ ਦੁਕਾਨ ਤੱਕ ਹੀ ਰਹੇ, ਕੋਈ ਘਰ ਤੱਕ ਨਹੀਂ ਗਏ। ਕੋਈ ਚਾਲੀ ਪੰਤਾਲੀ ਹਜ਼ਾਰ ਦਾ ਲਾਓ ਤੁਸੀਂ। ਉਹ ਦੇਖੋ ਜੀ, ਹੁਣ ਉਹਨਾਂ ਦੀ ਰੁਲੀ ਭਗਤ ਹੋ ਗਈ ਉਹਨਾਂ ਨਾਲ। ਕੀ ਗੱਲਬਾਤ ਹੈ, ਕਿਉਂ ਉਹ ਢਿੱਲ ਪਾਈ ਉਹਨਾਂ ਨੇ? ਯਾਨੀ ਕਿ ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਵਾ। ਡੇਲੀ ਚਾਰ ਪੰਜ ਦਿਨ ਬਾਅਦ ਇੱਥੇ ਵਾਰਦਾਤ ਹੋ ਰਹੀ ਆ।
ਪਿੰਡਾਂ 'ਚ ਵੀ ਸਾਡੀ ਪੁਲਿਸ ਬਹੁਤ ਸਰਗਰਮ ਆ। ਜੇ ਕੋਈ ਇਹੋ ਜਿਹੀ ਸਾਡੇ ਨੋਟਿਸ 'ਚ ਆਈ ਗੱਲ ਤੇ ਉਹਦਾ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ ਕਾਨੂੰਨ ਮੁਤਾਬਕ। ਸਾਡੇ ਇਲਾਕੇ 'ਚ ਇਹੋ ਜਿਹੀ ਗੱਲ ਮੇਰੇ ਅਜੇ ਤੱਕ ਕੋਈ ਧਿਆਨ 'ਚ ਨਹੀਂ ਆਈ। ਸਾਡੇ ਇਲਾਕੇ, ਮੇਰੇ ਇਲਾਕੇ 'ਚ, ਜਿਹੜੀ ਚੌਂਕੀ ਦੇ ਇਲਾਕੇ 'ਚ, ਚੌਂਕੀ ਹਰਚੋਵਾਲ ਦੇ ਇਲਾਕੇ 'ਚ ਇਹੋ ਜਿਹੀ ਗੱਲ ਅਜੇ ਤੱਕ ਕੋਈ ਧਿਆਨ 'ਚ ਨਹੀਂ ਆਈ। ਜੇ ਆਈ ਤੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ, ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਊ।
ਫਿਲਹਾਲ ਪੁਲਿਸ ਦੀ ਇਸ ਕਾਰਗੁਜ਼ਾਰੀ ਤੋਂ ਤਾਂ ਇਹੀ ਲੱਗਦਾ ਹੈ ਕਿ ਦਾਲ ਵਿੱਚ ਕੁਝ ਕਾਲਾ ਨਹੀਂ, ਬਲਕਿ ਪੂਰੀ ਦਾਲ ਹੀ ਕਾਲੀ ਹੈ। ਗੁਰਦਾਸਪੁਰ ਤੋਂ ਰਸ਼ਪਾਲ ਸਿੰਘ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਸਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate khabarharpalindia dot com.